ਹਾਂਜੀ, ਕੀ ਨਾਂ ਤੁਹਾਡਾ?
ਗੁਰਪ੍ਰੀਤ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਲੁਧਿਆਣੇ ਦੇ।
ਠੀਕ ਹੈ ਜੀ। ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀਗੀ।
ਅੱਛਾ ਜੀ।
ਤੇ ਉਹਨਾਂ ਦੇ ਮਤਲਬ ਕਿ ਕੇਸ ਉਹਨਾਂ ਨੇ ਦਰਜ ਨਹੀਂ ਕੀਤਾ ਹੈਗਾ।
ਠੀਕ ਹੈ ਜੀ।
ਤੇ ਉਹਨਾਂ ਨੇ ਅੱਗੋਂ ਜਿਹੜਾ ਬੰਦਾ ਫੜਿਆ ਸੀਗਾ, ਉਹਨਾਂ ਨੂੰ ਛੱਡ ਦਿੱਤਾ ਹੋਇਆ ਆ ਤੇ ਉਹ ਅੱਗੋਂ ਕੁਝ ਕਰ ਨਹੀਂ ਰਹੇ ਹੈਗੇ, ਕੋਈ ਕਾਰਵਾਈ ਨਹੀਂ ਹੋ ਰਹੀ ਉਹਦੇ ਤੇ।
ਹੋਇਆ ਕੀ ਸੀ ਸਾਰਾ ਕੁਝ ਦੱਸੋਗੇ?
ਐਕਸੀਡੈਂਟ ਹੋ ਗਿਆ ਸੀ ਉਹਨਾਂ ਦਾ।
ਕਿੱਥੇ ਹੋਇਆ ਸੀਗਾ?
ਜੀਵਨ ਨਗਰ ਚੌਂਕ।
ਲੁਧਿਆਣੇ ਵਿੱਚ?
ਲੁਧਿਆਣੇ ਵਿੱਚ।
ਇਕੱਲੇ ਸੀ ਉਸ ਵੇਲੇ ਉਹ?
ਹਾਂਜੀ, ਇਕੱਲੇ ਸੀਗੇ।
ਕੰਮ ਤੋਂ ਆ ਰਹੇ ਸੀ?
ਕੰਮ ਤੋਂ ਆ ਰਹੇ ਸੀਗੇ।
ਤੇ ਕੰਮ ਕਿੱਥੇ ਕਰਦੇ ਸੀ?
ਕੰਮ ਮਰਵਾਹਾ ਆਟੋ ਵਿੱਚ।
ਉੱਥੇ ਕੀ ਕਰਦੇ ਸੀ ਉੱਥੇ ਮਰਵਾਹਾ ਆਟੋ 'ਚ?
ਆਟੋ 'ਚ ਪੇਂਟਰ ਸੀਗੇ ਉਹ।
ਪੇਂਟਰ ਦਾ ਕੰਮ ਕਰਦੇ ਸੀ, ਮਜ਼ਦੂਰੀ ਕਰਦੇ ਸੀ ਯਾਨੀ ਕਿ।
ਹਾਂਜੀ ਹਾਂਜੀ ਹਾਂਜੀ।
ਤੇ ਕੰਮ ਤੋਂ ਘਰ ਆ ਰਹੇ ਸੀਗੇ?
ਹਾਂਜੀ।
ਤੇ ਕਾਹਦੇ ਉੱਤੇ ਸੀ ਉਹ?
ਮੋਟਰਸਾਈਕਲ ਤੇ ਸੀਗੇ।
ਠੀਕ ਹੈ ਜੀ। ਤੇ ਮੋਟਰਸਾਈਕਲ ਦਾ ਕੀ ਚ ਵੱਜਿਆ?
ਉਹ ਵੀ ਅੱਗੇ ਵੀ ਇੱਕ ਹੋਰ ਮੋਟਰਸਾਈਕਲ ਬੰਦਾ ਸੀਗਾ, ਆ ਰਿਹਾ ਸੀ, ਉਹਨਾਂ ਵਿੱਚ ਵੱਜਿਆ ਉਹ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਤੇ ਮੌਕੇ ਤੇ ਮੌਤ ਹੋਈ ਸੀ?
ਨਹੀਂ, ਉਹਨਾਂ ਨੂੰ ਹਸਪੀਟਲ ਲੈ ਗਏ ਸੀ ਅਸੀਂ।
ਹੂੰ ਹੂੰ
ਹਸਪੀਟਲ ਲੈ ਕੇ ਗਏ ਆ ਤੇ ਅਗਲੇ ਦਿਨ ਚੌਦਾਂ ਤਰੀਕ, ਤੇਰਾਂ ਤਰੀਕ ਨੂੰ ਐਕਸੀਡੈਂਟ ਹੋਇਆ ਸੀ, ਚੌਦਾਂ ਤਰੀਕ ਨੂੰ ਅਸੀਂ ਅੰਮ੍ਰਿਤਸਰ ਹਸਪੀਟਲ ਲੈ ਗਏ ਆ ਤੇ ਉੱਥੇ ਉਹਨਾਂ ਦੀ ਪੌਣੇ ਬਾਰਾਂ ਵਜੇ ਡੈਥ ਹੋ ਗਈ ਸੀਗੀ।
ਸੱਟਾਂ ਕਿੰਨੀਆਂ ਕੁ ਲੱਗੀਆਂ ਸੀ ਉਹਨਾਂ ਤੇ?
ਸੱਟਾਂ ਉਹਨਾਂ ਦੇ ਹੱਡੀ ਟੁੱਟ ਗਈ ਸੀ, ਨੱਕ ਦੀ, ਹੱਡੀ ਦੀ, ਆਹ, ਠੋਡੀ ਦੀ, ਗਲੇ ਦੀ ਜਿਹੜੀ ਸਾਹ ਵਾਲੀ ਹੈਗੀ ਆ, ਔਰ ਦਿਮਾਗ ਦੀ।
ਹੂੰ ਠੀਕ ਹੈ।
ਹਾਂਜੀ।
ਤੇ ਜਦੋਂ ਐਕਸੀਡੈਂਟ ਹੋਇਆ, ਮੌਤ ਹੋ ਗਈ, ਤੇ ਉਸ ਤੋਂ ਬਾਅਦ ਕੰਪਨੀ ਨੇ ਕੋਈ ਮੁਆਵਜ਼ਾ ਦਿੱਤਾ ਤੁਹਾਨੂੰ?
ਨਹੀਂ ਜੀ, ਕੁਛ ਨਹੀਂ ਦਿੱਤਾ ਉਹਨਾਂ ਨੇ।
ਉਹ ਕੀ ਕਹਿ ਰਹੇ ਨੇ?
ਉਹ ਕਹਿ ਰਹੇ ਆ ਵੀ ਅੱਗੋਂ ਕਾਗਜ਼ ਲੈ ਕੇ ਆਓ। ਉਸ ਟਾਈਮ ਮੈਨੂੰ ਪਤਾ ਨਹੀਂ ਸੀ ਕੁਛ ਵੀ, ਨਾ ਅਸੀਂ ਕੁਛ ਕਰਵਾਇਆ, ਨਾ ਪੋਸਟਮਾਰਟਮ ਹੋਇਆ, ਸਾਨੂੰ ਕੁਛ ਨਹੀਂ ਪਤਾ।
ਹੂੰ ਪਰ ਜਿਹੜਾ ਮ੍ਰਿਤਕ ਵਿਅਕਤੀ ਹੈ, ਉਹਦਾ ਡੈਥ ਸਰਟੀਫਿਕੇਟ ਤਾਂ ਹੋਣਾ ਹੀ ਆ, ਤੁਸੀਂ ਦਿੰਦੇ ਹੋਣੇ ਹੋ।
ਹਾਂਜੀ, ਡੈਥ ਸਰਟੀਫਿਕੇਟ ਹੈਗਾ।
ਤੇ ਉਹੀ ਕਾਗਜ਼ ਹੁੰਦਾ, ਹੋਰ ਉਸ ਤੋਂ ਇਲਾਵਾ ਕਾਗਜ਼ ਕਿਹੜਾ ਮੰਗਦੇ ਹੋ?
ਉਸ ਤੋਂ ਇਲਾਵਾ ਕਾਗਜ਼ ਕੁਛ ਮੰਗਦੇ ਪਏ ਨੇ, ਕਹਿੰਦੇ ਉਹ ਲਿਆਓਗੇ ਤਾਂ ਅਸੀਂ ਕੁਛ ਦੇਵਾਂਗੇ।
ਅੱਛਾ ਜੀ।
ਹਾਂਜੀ।
ਯਾਨੀ ਤੁਹਾਨੂੰ ਕੋਈ ਮੁਆਵਜ਼ਾ ਨਹੀਂ ਦੇ ਰਹੇ?
ਨਹੀਂ ਜੀ, ਕੁਛ ਮੁਆਵਜ਼ਾ ਨਹੀਂ ਦੇ ਰਹੇ।
ਤੇ ਇਸੇ ਕਾਰਨ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਆ।
ਹਾਂਜੀ।
ਤੇ ਹੁਣ ਤੁਹਾਡੀ ਕੀ ਮੰਗ ਆ?
ਮੈਂ ਇਹੀ ਮੰਗ ਰਹੀ ਹਾਂ ਕਿ ਇਨਸਾਫ ਦਿੱਤਾ ਜਾਵੇ ਮੈਨੂੰ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਸਰ, ਕੀ ਨਾਂ ਤੁਹਾਡਾ?
ਸਭ ਤੋਂ ਪਹਿਲਾਂ ਮੈਂ ਜੈ ਭੀਮ ਜੈ ਭਾਰਤ ਦਾ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਨਾਹਰ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈ ਇਹਦਾ?
ਇੱਕ ਨਾ ਲੁਧਿਆਣੇ ਤੋਂ ਮਾਮਲਾ ਵਾ, ਨਾ ਹੋਣ ਵਾਲਾ ਕੰਮ ਪੂਰਾ ਨਾ ਹੋਣ ਵਾਲਾ ਘਾਟਾ ਹੋਇਆ। ਜਿੱਦਾਂ ਮੈਂ ਬੀਬੀ ਦੇ ਹਸਬੈਂਡ ਦੇ ਐਕਸੀਡੈਂਟ ਡੈਥ ਹੋ ਗਈ। ਕਿਸੇ ਕੰਪਨੀ ਮਰਵਾਹਾ ਨਾਮ ਦੀ ਕੰਪਨੀ ਲੁਧਿਆਣੇ ਆ, ਤੇ ਉੱਥੇ ਕੰਮ ਕਰਦੇ ਸੀਗੇ ਤੇ ਰਸਤੇ ਹੁੰਦੇ ਦੇ ਐਕਸੀਡੈਂਟ ਹੋਣ ਤੋਂ ਬਾਅਦ ਉਹ ਥਾਣੇ ਗਏ, ਥਾਣੇ ਕਿਤੇ ਹੈ ਨਾ ਪੁਲਿਸ ਨੇ ਸੋਲਾਂ ਹਜ਼ਾਰ 'ਚ ਜਾਂ ਅਠਾਰਾਂ ਹਜ਼ਾਰ 'ਚ ਰਾਜੀਨਾਮਾ ਕਰਾਤਾ, ਸੱਠ ਹਜ਼ਾਰ 'ਚ, ਪੰਜ ਹਜ਼ਾਰ ਮਹੀਨਾ ਉਸ ਤੋਂ ਬਾਅਦ ਉਹਨੇ ਡੈਥ ਹੋਣ ਤੋਂ ਬਾਅਦ ਜਦੋਂ ਇਹਨੇ ਅਠਾਰਾਂ ਹਜ਼ਾਰ ਬੀਬੀ ਦਿੱਤਾ ਤੇ ਉਸ ਤੋਂ ਬਾਅਦ ਪੈਸਾ ਨਹੀਂ ਦਿੱਤਾ, ਜਦ ਕਿ ਨਵੇਂ ਕਾਨੂੰਨ ਦੇ ਮੁਤਾਬਕ ਜਿਹੜਾ ਐਕਸੀਡੈਂਟ ਕਰਦਾ ਘੱਟੋ ਘੱਟ ਮੁਆਵਜ਼ਾ ਦਸ ਲੱਖ ਰੁਪਏ ਮੋਦੀ ਸਰਕਾਰ ਨੇ ਅਨਾਉਂਸ ਕੀਤਾ ਸੀਗਾ ਕਿ ਜੇ ਕਿ ਡਰਾਈਵਰ ਕੋਲੋਂ ਨਾ ਕੋਈ ਬੰਦਾ ਮਰ ਜਾਂਦਾ ਤਾਂ ਉਹ ਦਸ ਲੱਖ ਰੁਪਏ ਪਲੱਸ ਉਹਨੂੰ ਪੰਜ ਸਾਲ ਸਜ਼ਾ ਹੋਣੀ ਚਾਹੀਦੀ ਹੈ। ਪੁਲਿਸ ਨੇ ਉਹ ਨਾ ਮਿੱਟੀ ਪਾਉਣ ਵਾਸਤੇ ਸਾਰਾ ਫੜਾ ਰਾਜੀਨਾਮਾ ਲਿਖਾਉਂਦੇ ਜੋ ਧੱਕੇ ਨਾਲ ਲਿਖਾਇਆ ਗਿਆ। ਦੂਜਾ ਕੰਪਨੀ, ਜਦੋਂ ਕੋਈ ਕੰਪਨੀ ਕਿਸੇ ਕੋਈ ਵਰਕਰ ਕਿਸੇ ਕੰਪਨੀ ਕੰਮ ਕਰਦਾ ਤਾਂ ਉਹਦੀ ਇੰਸ਼ੋਰੈਂਸ ਕਰਦੀ ਕੰਪਨੀ। ਉਹ ਇਸ ਕਰਕੇ ਕਰਦੀ ਹੈ ਕਿ ਜੇ ਕੋਈ ਹਬੀ ਨਬੀ ਹੋ ਜਾਂਦੀ ਹੈ ਸਡਨਲੀ ਤੇ ਉਹ 'ਤੇ ਜੀ ਬਾ- ਜੋ ਉਹਦਾ ਮੁਆਵਜ਼ਾ ਜਿਹੜਾ ਪਰਿਵਾਰ ਦਾ ਮਗਲਾ ਉਹ ਤਰੀਕੇ ਨਾਲ ਆਪਣਾ ਜੀਵਨ ਬਾਕੀ ਬਤੀਤ ਕਰ ਸਕੇ। ਪੰਜ ਲੱਖ ਦਾ ਇਹਨਾਂ ਦੀ ਇੰਸ਼ੋਰੈਂਸ ਹੋਈ ਪਈ ਸੀ ਇਹਨਾਂ ਹਸਬੰਡ ਦੀ, ਪਰ ਕਰੀਬ ਤਿੰਨ ਚਾਰ ਮਹੀਨੇ ਹੋ ਗਏ ਆ, ਉਹ ਹਨਾ ਨਾ ਦਿੰਦੇ ਮ- ਨੀਤ ਦੇ ਨਾਲ ਟਰਕਾਈ ਜਾ ਰਹੇ ਨੂੰ, ਅੱਜ ਆਜੋ, ਕੱਲ੍ਹ ਆਹ ਲਿਆਓ, ਉਹ ਲਿਆਓ। ਜੇ ਮੰਨ ਲਓ ਕਾਗਜ਼ ਇਹਨਾਂ ਨੇ ਪੂਰੇ ਕਰਨੇ ਆ ਤੇ ਫਿਰ ਇੰਸ਼ੋਰੈਂਸ ਕਰਨ ਦੀ ਕੀ ਲੋੜ ਸੀਗੀ? ਇਹ ਇੱਕ ਫਰਜ਼ ਬਣਦਾ ਇੰਸ਼ੋਰੈਂਸ ਕੰਪਨੀ ਦਾ, ਠੀਕ ਆ। ਉਹਨਾਂ ਫੋਟੋਆਂ ਖਿੱਚਿਆ, ਸਭ ਕੁਛ ਖਿੱਚਿਆ ਵਾ, ਪੁਲਿਸ ਰਿਪੋਰਟ ਹੋਈ ਪਈ ਆ, ਡੈਥ ਸਰਟੀਫਿਕੇਟ ਆਇਆ ਪਿਆ ਵਾ। ਸਿਰਫ ਇੱਕ ਨਾਂ ਦੇਣ ਦੀ ਨੀਅਤ ਮਾੜੀ ਹੋਣ ਕਰਕੇ ਕਰਦੇ ਆ। ਔਰ ਸਾਡੀ ਪਾਰਟੀ ਵੱਲੋਂ ਪੁਰਜ਼ੋਰ ਮੰਗ ਆ ਮਾਨਯੋਗ ਐਸਐਸਪੀ ਲੁਧਿਆਣਾ ਤੇ ਮਰਵਾਹਾ ਕੰਪਨੀ ਨੂੰ, ਜੋ ਇਹਨਾਂ ਬੀਬੀ ਦਾ ਬਣਦਾ ਔਰ ਜਿਸ ਬੰਦੇ ਨੇ ਧੱਕਾ ਕੀਤਾ, ਜਿਹਨੇ ਬੰਦੇ ਜਿਸ ਬੰਦੇ ਦਾ ਬੰਦਾ ਮਰਿਆ, ਇਹਨੂੰ ਜੋ ਬੰਦਾ ਮੁਆਵਜ਼ਾ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਲੁਧਿਆਣਾ ਵਿੱਚ ਪਾਰਟੀ ਨੂੰ ਇੱਕ ਜ਼ੋਰਦਾਰ ਸ- ਪ੍ਰਦਰਸ਼ਨ ਕਰਨਾ ਪਵੇਗਾ, ਕਿਉਂਕਿ ਪਾਰਟੀ ਨੇ ਹਮੇਸ਼ਾ ਗਰੀਬਾਂ ਦੀ ਮਦਦ ਕੀਤੀ ਆ। ਉਹ ਭਾਰਤੀ ਆਮ ਜਨਤਾ ਪਾਰਟੀ ਉਹ ਸਟੈਂਡ ਪਲੇਟਫਾਰਮ ਆ ਜਿੱਥੇ ਗਰੀਬਾਂ ਦੇ ਹੱਕਾਂ ਦੀ ਲੜਾਈ ਲੜੀ ਜਾਂਦੀ ਆ। ਸੋ ਮੇਰੀ ਹੁਣ ਵੀ ਮੰਗ ਆ ਮਰਵਾਹਾ ਕੰਪਨੀ ਨੂੰ ਕਿ ਜੋ ਇਹਦਾ ਬਣਦਾ ਛੋੜ ਦਿੱਤਾ ਜਾਵੇ, ਨਹੀਂ ਤਾਂ ਸਾਨੂੰ ਮਜਬੂਰੀ ਉਹਦੀ ਕੰਪਨੀ ਦੇ ਅੱਗੇ ਧਰਨਾ ਪ੍ਰਦਰਸ਼ਨ ਕਰਨਾ ਪਵੇਗਾ, ਉੱਥੇ ਦਰੀਆਂ ਵਿਛਾ ਕੇ, ਉਹ ਜਦ ਤੱਕ ਬੀਬੀ ਦਾ ਜੋ ਬਣਦਾ ਹੱਕ ਨਹੀਂ ਦੇ- ਦੇਣਾ, ਕਿਉਂਕਿ ਉਹ ਵਿਚਾਰੇ ਦਾ ਜੀਵਨ ਬੜਾ ਲੰਬਾ ਪਿਆ ਵਾ। ਔਰ ਇਕੱਲੇ ਰਹਿਣਾ ਤੇ ਬਹੁਤ ਵੱਡੀ ਗੱਲ ਆ। ਦੇਖੋ, ਤੁਸੀਂ ਪੈਸੇ ਤੁਸੀਂ ਖਾ ਕੇ ਬੈਠੇ ਆ, ਦਰਦ ਧੱਕੇ ਕੁੜੀ ਖਾਣ ਡਈ ਆ। ਇਹ ਸਾ ਪਾਰਟੀ ਇੱਦਾਂ ਨਹੀਂ ਮਨਜ਼ੂਰ ਕਰੇਗੀ। ਔਰ ਸਾਡੀ ਹੁਣ ਵੀ ਮੰਗ ਹੈ ਸਾਰੇ ਤੇ ਪੁਲਿਸ ਨੂੰ ਮੰਗ ਆ ਕਿ ਜਿਸ ਬੰਦੇ ਨੇ, ਕਿਉਂਕਿ ਪੁਲਿਸ ਨੂੰ ਪਤਾ ਕਿਹੜੇ ਬੰਦੇ ਨੇ ਕੀਤਾ ਵਾ, ਉਹਨੂੰ ਲਿਆਂਦਾ ਜਾਵੇ ਔਰ ਜੋ ਇਹਦਾ ਬਣਦਾ ਉਹ ਵੀ ਉਹਨੂੰ ਹੱਕ ਦਵਾਇਆ ਜਾਵੇ। ਇੰਨੇ ਕਹਿੰਦੇ ਖਿੰਮਤ ਆ ਜਾਜਗਾ। ਜੈ ਭੀਮ, ਜੈ ਭਾਰਤ।